ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ। ਤੇ ਖਾਲਸਾ ਪ੍ਰਚਾਰ ਮਿਸ਼ਨ ਚੈਨਲ ਦੇਖ ਰਹੀਆਂ ਸੰਗਤਾਂ ਦਾ ਵੀ ਸਵਾਗਤ ਹੈ। ਤੇ ਮੈਂ ਦੱਸਣਾ ਚਾਹਾਂਗਾ, ਬੜਾ ਮਾਣ ਮਹਿਸੂਸ ਹੋ ਰਿਹਾ ਜੀ, ਸਾਡੇ ਪਟਿਆਲੇ ਸ਼ਹਿਰ ਦੇ naib taseeldar ਸਰਦਾਰ ਚਰਨਪ੍ਰੀਤ ਸਿੰਘ ਜੀ ਅੱਜ ਆਪ ਚੱਲ ਕੇ ਔਰ ਨਾਲ ਸੰਗਤਾਂ ਨੂੰ ਲੈ ਕਰਕੇ ਇਸ Khalsa mission public school free education centre ਦੇ ਵਿੱਚ ਪਹੁੰਚੇ ਹਨ ਜੀ। ਤੇ ਗੁਰੂ ਸਾਹਿਬ ਜੀ ਦੀ ਬੜੀ ਬਖਸ਼ਿਸ਼ ਹੈ ਜੀ ਇਹਨਾਂ ਦੇ ਉੱਤੇ, ਨਹੀਂ ਤੇ ਅੱਜ ਕੱਲ੍ਹ ਦਾ ਸਮਾਂ ਤੁਹਾਨੂੰ ਪਤਾ ਹੀ ਹੈ, ਜਿੱਥੇ ਵੀ ਜਾਈਏ ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ। ਪਰ ਇੱਕ ਪਹਿਲੇ ਸੱਜਣ ਐਸੇ ਗੁਰਸਿੱਖ ਵੀਰ ਸਾਨੂੰ ਮਿਲੇ ਨੇ ਜਿਹੜੇ ਆਪ ਕਹਿੰਦੇ ਨੇ ਭਾਈ ਕਿਸੇ ਨੇ ਕੋਈ ਪੈਸਾ ਤਾਂ ਨਹੀਂ ਲਿਆ ਤੁਹਾਡੇ ਤੋਂ, ਫਿਰ ਕੰਮ ਕਰਾਂਗੇ ਆਪਾਂ। ਸੋ ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ ਜੀ ਇਹਨਾਂ ਦੇ ਉੱਤੇ।
ਸੱਚੇ ਪਾਤਸ਼ਾਹ ਦੀ ਕਿਰਪਾ ਹੈ ਜੀ, ਮਹਾਰਾਜ ਨੇ ਮਿਹਰ ਕੀਤੀ, ਸੁਮੱਤ ਬਖਸ਼ਿਸ਼ ਕੀਤੀ ਹੈ। ਨਹੀਂ ਤਾਂ ਇਹ ਮਾਇਆ ਦੀ ਦੌੜ ਹੀ ਇਹੋ ਜਿਹੀ ਹੈ ਵੀ ਹਰੇਕ ਬੰਦੇ ਨੂੰ ਖਿੱਚ ਲੈਂਦੀ, ਪਰ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਆਪ ਬਚਾਇਆ ਇਸ ਚੀਜ਼ ਤੋਂ। ਤੇ ਵਾਹਿਗੁਰੂ ਦਾ ਸ਼ੁਕਰਾਨਾ, ਮਹਾਰਾਜ ਦਾ ਸ਼ੁਕਰ ਹੈ ਸੱਚੇ ਪਾਤਸ਼ਾਹ।
ਮੈਂ ਪੁੱਛਣਾ ਚਾਹਾਂਗਾ, ਆਪ ਜੀ ਪਰਿਵਾਰ ਕਿੱਥੋਂ ਤੋਂ ਜੀ?
ਮੇਰੇ ਪਿੰਡ ਜੀ ਰੂੜੇਵਾਲ ਸਾਹਿਬ ਹੈ।
ਰੂੜੇਵਾਲ ਸਾਹਿਬ।
ਰੂੜੇਵਾਲ।
ਅਸੀਂ ਸਰ ਕੋਲ ਜੀ ਰਜਿਸਟਰੀ ਜ਼ਮੀਨ ਲਈ ਸੀ ਜੀ।
ਠੀਕ ਹੈ।
ਤੇ ਭੂਆ ਜੀ ਜ਼ਮੀਨ ਇਹਨਾਂ ਨੇ ਜ਼ਮੀਨ ਲਈ ਸੀ ਜੀ।
ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਆਪਾਂ ਕੋਈ ਕਿਸੇ ਹੈ ਨਾ ਸੇਵਾ ਕੁਝ ਹਿੱਸਾ ਕੋਈ ਪਵਾ ਦਈਏ। ਮੇਰੀ ਬੇਨਤੀ ਮੰਨੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਸੋ ਭਾਈ ਸਾਹਿਬ ਜਿਵੇਂ ਕਹਿ ਰਹੇ ਸੀਗੇ ਵੀ ਸੇਵਾ ਕਿਵੇਂ ਸ਼ੁਰੂ ਹੋਈ? ਅਸੀਂ ਨਾ ਅੱਜ ਤੋਂ 10-12 ਸਾਲ ਪਹਿਲਾਂ ਮਤਲਬ ਆਪਣੇ ਸਰਕਲ ਦੇ ਵਿੱਚ ਹੀ ਕੁਝ ਸੱਜਣ ਇਕੱਠੇ ਹੋ ਕੇ ਤੇ ਪੈਸੇ ਇਕੱਠੇ ਕਰਕੇ ਕਿਤੇ ਲੰਗਰ ਲਾ ਦੇਣਾ, ਕਿਤੇ ਛਬੀਲ ਲਾ ਦੇਣੀ, ਜਿਵੇਂ ਸਾਹਿਬਜ਼ਾਦਿਆਂ ਦੇ ਦਿਨਾਂ ਦੇ ਵਿੱਚ ਸੜਕਾਂ ਤੇ ਲੰਗਰ ਲੱਗ ਜਾਂਦਾ ਨਾ। ਤੇ ਫਿਰ ਅਸੀਂ ਕੀਰਤਨ ਦਰਬਾਰ ਕਰਵਾਉਣ ਲੱਗ ਪਏ ਬਾਹਰੋਂ ਜਥੇ ਬੁਲਾ ਬੁਲਾ ਕੇ। ਫਿਰ ਇੱਕ ਦਿਨ ਮਨ ਵਿੱਚ ਆਇਆ ਵੀ ਇੰਨਾ ਖਰਚਾ ਆਪਾਂ ਕਰਦੇ ਹਾਂ, ਇੰਨੀ ਭੱਜ ਨੱਠ ਕਰਦੇ ਹਾਂ, ਇਹਦੀ ਆਊਟਪੁੱਟ ਕੀ ਨਿਕਲਦੀ ਹੈ? ਵੀ ਆਪਾਂ ਤਾਂ ਮਤਲਬ ਇੱਕ ਤਰ੍ਹਾਂ ਦਾ ਦਸਵੰਧ ਦੀ ਦੁਰਵਰਤੋਂ ਹੀ ਕਰ ਰਹੇ ਹੈਗੇ ਹਾਂ, ਆਊਟਪੁੱਟ ਕੋਈ ਵੀ ਨਾ ਨਿਕਲਿਆ ਕਰੇ। ਮੈਂ ਇੱਕ ਦਿਨ ਸਪੈਸ਼ਲ ਅਸੀਂ ਕੀਰਤਨ ਦਰਬਾਰ ਕਰਵਾਇਆ ਜੀ, ਉਹ ਸਭ ਤੋਂ ਸਾਡਾ ਅਖੀਰਲਾ ਸੀ ਪ੍ਰੋਗਰਾਮ ਤੇ ਬਹੁਤ ਵੱਡਾ ਪ੍ਰੋਗਰਾਮ ਸੀਗਾ, 2-2.5 ਲੱਖ ਰੁਪਈਆ ਵੀ ਲੱਗਿਆ। ਤੇ ਦੂਸਰੇ ਦਿਨ ਮੈਂ ਜਾ ਜਾ ਕੇ ਘਰਾਂ ਦੇ ਵਿੱਚ ਪੁੱਛਿਆ ਵੀ ਕੱਲ੍ਹ ਦੇ ਸਮਾਗਮ ਦੇ ਵਿੱਚੋਂ ਕੀ ਸਿੱਖਿਆ ਜੀ, ਕੋਈ ਕਥਾ ਵਿਚਾਰ ਜਿਹੜੀ ਮਹਾਂਪੁਰਸ਼ ਸੁਣਾ ਕੇ ਗਏ ਨੇ, ਰਾਗੀ ਸਿੰਘ ਕਥਾਵਾਚਕ। ਇੱਕ ਬੰਦੇ ਨੇ ਵੀ ਨਹੀਂ ਕੋਈ ਮੈਨੂੰ ਗੱਲ ਤਸੱਲੀ ਕਰਾਈ, ਕਿਸੇ ਨੂੰ ਪਤਾ ਹੀ ਨਹੀਂ ਵੀ ਕੱਲ੍ਹ ਕੀ ਸੁਣਿਆ, ਕੀ ਵਿਚਾਰ ਹੋਈ ਹੈ, ਕਿਸ ਟੌਪਿਕ ਤੇ ਹੋਈ ਹੈ। ਤੇ ਲੰਗਰ ਦਾ ਸਾਰਿਆਂ ਨੂੰ ਪਤਾ ਹੈ, ਖਾਣ ਪੀਣ ਦੇ ਵਿੱਚ ਕੀ ਕੀ ਬਣਿਆ, ਖੀਰ ਸਵਾਦ ਸੀ ਜਾਂ ਦਾਲ 'ਚ ਲੂਣ ਘੱਟ ਸੀ, ਇਹ ਸਭ ਨੂੰ ਪਤਾ ਸੀ।
ਕੀ ਕੀ ਬਣਿਆ ਸੀਗਾ, ਹੈ
ਫਿਰ ਅਸੀਂ ਕਿਹਾ ਨਹੀਂ, ਜੇ ਸੰਗਤ ਸਾਨੂੰ ਸਹਿਯੋਗ ਕਰ ਰਹੀ ਹੈ ਤਾਂ ਆਪਾਂ ਕੋਈ ਐਸਾ ਕੰਮ ਕਰੀਏ ਵੀ ਜਿਹੜਾ ਕੋਈ ਕਿਸੇ ਦਾ ਭਲਾ ਹੋ ਸਕੇ।
ਜੀ ਜੀ।
ਫਿਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਜੀ, ਅਸੀਂ ਸੋਚਿਆ ਵੀ ਐਜੂਕੇਸ਼ਨ ਤੇ ਕਿਉਂ ਨਾ ਕੰਮ ਕੀਤਾ ਜਾਏ ਵੀ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ, ਕਿਉਂਕਿ ਇੱਕ ਵਾਰ ਕਿਸੇ ਨੂੰ ਪ੍ਰਸ਼ਾਦਾ ਛਕਾ ਦਿਆਂਗੇ ਉਹ ਦੂਏ ਟਾਈਮ ਫਿਰ ਅਗਲਾ ਭੁੱਖਾ।
ਹੂੰ। ਹਾਂ ਜੀ।
ਤੇ ਦੇਖੋ ਇੱਕ ਅਸੀਂ ਇਹ ਵੀ ਨਾ ਵਿਧਵਾ ਬੀਬੀਆਂ ਨੂੰ ਰਾਸ਼ਨ ਦੇਣਾ ਸ਼ੁਰੂ ਕਰਤਾ ਸੀ, ਜਿੱਥੋਂ ਸਾਡਾ ਮਨ ਟੁੱਟਿਆ ਰਾਸ਼ਨ ਦੇਣਾ ਸ਼ੁਰੂ ਕਰਤਾ।
ਠੀਕ
ਸਾਡੇ ਕੋਲ ਐਪਲੀਕੇਸ਼ਨਾਂ ਆਈਆਂ, ਇੱਕ ਅਰਜੀ ਸਾਡੇ ਕੋਲ ਆਈ ਜਿਹਦੇ ਵਿੱਚ ਉਸ ਬੀਬੀ ਨੇ ਲਿਖ ਦਿੱਤਾ ਵੀ ਮੇਰਾ ਘਰ ਵਾਲਾ ਵੀ ਹੈ ਨਹੀਂ, ਬੱਚੇ ਵੀ ਹੈ ਨਹੀਂ, ਘਰ ਵੀ ਹੈ ਨਹੀਂ, ਵੀ ਮੈਨੂੰ ਰਾਸ਼ਨ ਦਿੱਤਾ ਜਾਏ। ਤੇ ਜਦੋਂ ਇਨਕੁਆਇਰੀ ਕੀਤੀ ਤੇ ਸਾਰਾ ਕੁਝ ਮੌਜੂਦ, ਘਰ ਵਾਲਾ ਵੀ ਹੈਗਾ, ਬੱਚੇ ਵੀ ਕਮਾਈਦਾਰ ਨੇ, ਘਰ ਵੀ ਸੋਹਣਾ। ਤੇ ਮੈਨੂੰ ਬੜੀ ਸੱਟ ਵੱਜੀ।
ਓਹੋ,
ਮੈਂ ਕਿਹਾ ਯਾਰ ਇੰਨਾ ਵੱਡਾ ਝੂਠ ਹੈ, ਬੀਬੀ ਨੇ ਕਿਉਂ ਬੋਲਿਆ?
ਲਾਲਚ ਵਸ ਹੈ, ਲਾਲਚ ਵਸ।
ਇੱਕ ਲਾਲਚ ਵਾਸਤੇ, ਦੂਸਰਾ ਐਜੂਕੇਸ਼ਨ ਦੀ ਘਾਟ ਹੈ। ਜੇ ਚਾਰ ਅੱਖਰ ਇਹਨੇ ਪੜ੍ਹੇ ਹੁੰਦੇ ਕਿਤੇ ਗਿਆਨ ਦੇ, ਫਿਰ ਇੰਨਾ ਵੱਡਾ ਝੂਠ ਨਹੀਂ ਸੀ ਬੋਲਣਾ ਇਹਨੇ 1000 ਰੁਪਏ ਦੇ ਰਾਸ਼ਨ ਪਿੱਛੇ।
ਹੂੰ। ਹਾਂਜੀ ਹਾਂਜੀ।
ਫਿਰ ਅਸੀਂ ਕਿਹਾ ਆਪਾਂ ਪੜ੍ਹਾਈਏ ਯਾਰ ਬੱਚਿਆਂ ਨੂੰ, ਗਿਆਨਵਾਨ ਕਰੀਏ। ਵੀ ਰਾਸ਼ਨ ਤਾਂ ਰੋਟੀ ਤਾਂ ਪਹਿਲਾਂ ਵੀ ਖਾ ਹੀ ਰਹੇ ਨੇ, ਇਹ ਤਾਂ ਹੈ ਨਹੀਂ ਵੀ ਅਸੀਂ ਰਾਸ਼ਨ ਦੇਣਾ ਸ਼ੁਰੂ ਕੀਤਾ ਤਾਂ ਰੋਟੀ ਇਹਨਾਂ ਦੀ ਚੱਲੀ ਹੈ।
ਜੀ। ਹਾਂਜੀ ਹਾਂਜੀ।
ਪ੍ਰਸ਼ਾਦਾ ਤਾਂ ਪਰਮਾਤਮਾ ਨੇ ਦੇਣਾ ਹੀ ਦੇਣਾ, ਪਰ ਗਿਆਨ ਸਾਨੂੰ ਵੰਡਣਾ ਪੈਣਾ।
ਸਹੀ। ਜੀ ਜੀ।
ਫਿਰ ਇਹ ਸਾਡਾ ਘਰ ਸੀਗਾ, ਇੱਕੋ ਹੀ ਕਮਰਾ ਸੀ ਪਿੱਛੇ, ਕਿਰਾਏ ਤੇ ਦਿੱਤਾ ਹੋਇਆ ਸੀਗਾ, ਉਹ ਵੀ ਇੱਥੇ ਕਿਰਾਏਦਾਰ ਰਹਿੰਦੇ ਸੀਗੇ।
ਠੀਕ
ਤੇ ਅਸੀਂ ਇੱਥੇ ਆਉਣਾ ਜਾਣਾ ਲੱਗਦਾ ਰਹਿੰਦਾ ਸੀ ਸਾਡਾ। ਤੇ ਸਾਨੂੰ ਇਸ ਮੁਹੱਲੇ ਦੇ ਵਿੱਚ ਹੀ 6 ਬੱਚੇ ਮਿਲੇ ਜਿਹੜੇ 8-8 ਸਾਲ ਦੇ ਹੋ ਗਏ ਸੀ, ਪੜ੍ਹਨ ਨਹੀਂ ਸੀ ਜਾਂਦੇ। ਤੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪੜ੍ਹਦੇ ਕਿਉਂ ਨਹੀਂ, ਸਕੂਲ ਕਿਉਂ ਨਹੀਂ ਜਾਂਦੇ?
ਅੱਛਾ ਜੀ। ਹੂੰ
ਤੇ ਉਹ ਕਹਿੰਦੇ ਜੀ ਬਸ ਸਾਡੇ ਘਰ ਦੇ ਭੇਜਦੇ ਨਹੀਂ।
ਹੂੰ
ਫਿਰ ਅਸੀਂ ਉਹਨਾਂ ਦੇ ਘਰਦਿਆਂ ਤੱਕ ਪਹੁੰਚ ਕੀਤੀ ਤੇ ਉਹ ਕਹਿੰਦੇ ਜੀ ਸਾਡਾ ਸਿਸਟਮ ਨਹੀਂ ਹੈ, ਕਮਾਈ ਨਹੀਂ ਹੈ ਇੰਨੀ, ਸਰਕਾਰੀ ਸਕੂਲ ਇੱਥੇ ਹੈਗਾ, ਕਦੇ ਚਲੇ ਜਾਂਦੇ ਨੇ ਕਦੇ ਨਹੀਂ।
ਹੂੰ।
ਉੱਥੋਂ ਫਿਰ ਅਸੀਂ ਮਨ ਬਣਾਇਆ ਵੀ ਆਪਾਂ ਪੜ੍ਹਾਈ ਦੇ ਉੱਤੇ ਕੰਮ ਕਰੀਏ। ਉਹ 6 ਬੱਚਿਆਂ ਨੂੰ ਅਸੀਂ ਪੜ੍ਹਾਉਣਾ ਸ਼ੁਰੂ ਕੀਤਾ ਜੀ।
ਅੱਛਾ।
ਪਹਿਲਾਂ ਤਾਂ ਅਸੀਂ ਪਿਤਾ ਜੀ ਨੂੰ ਕਿਹਾ ਵੀ ਸਾਨੂੰ ਜਗ੍ਹਾ ਚਾਹੀਦੀ ਹੈ ਵੀ ਜਿੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਹੈ।
ਹੂੰ ਹੂੰ।
ਤੇ ਸਾਡੇ ਪਿਤਾ ਜੀ ਕਹਿੰਦੇ ਦੇਖ ਲਓ।
ਜੀ।
ਮੈਂ ਕਿਹਾ ਵੀ ਆਪਾਂ ਨਾ ਸਕੂਲ ਸ਼ੁਰੂ ਕਰਨਾ ਵੀ ਜਿੱਥੇ ਕੋਈ ਫੀਸ ਨਹੀਂ ਹੋਏਗੀ।
ਜੀ।
ਹਾਂਜੀ।
ਤੇ ਉਹ ਕਹਿੰਦੇ ਕਿੱਦਾਂ ਦੀਆਂ ਗੱਲਾਂ ਕਰ ਰਹੇ ਆ, ਵੀ ਬਿਨਾਂ ਫੀਸ ਤੋਂ ਕਿਵੇਂ ਚੱਲੇਗਾ ਸਕੂਲ?
ਹੂੰ ਹੂੰ ਹੂੰ।
ਮੈਂ ਕਿਹਾ ਉਹ ਚਲਾਉਣ ਵਾਲਾ ਗੁਰੂ ਨਾਨਕ ਬੈਠਾ, ਮਹਾਰਾਜ ਨੇ ਆਪੇ ਹੀ ਕਰਨੀ ਕਿਰਪਾ, ਵੀ ਅਸੀਂ ਇਹ ਕਾਰਜ ਕਰਨਾ ਹੈ।
ਹਾਂ, ਵਾਹਿਗੁਰੂ ਆਪ ਕਰ, ਸਹੀ ਗੱਲ।
ਕਹਿੰਦੇ ਕਰ ਲਓ ਫਿਰ ਜੇ ਕਰ ਸਕਦੇ ਹੋ ਤਾਂ। ਫਿਰ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀ, ਕਿਹਾ ਸਾਨੂੰ ਜਗ੍ਹਾ ਚਾਹੀਦੀ ਹੈ। ਤੇ ਪਿਤਾ ਜੀ ਕਹਿੰਦੇ ਫਿਰ ਜਿਹੜਾ ਕਮਰਾ ਕਿਰਾਏ ਤੇ ਦਿੱਤਾ ਆਪਾਂ ਖਾਲੀ ਕਰਾ ਲੈਂਦੇ ਹਾਂ।
ਹੂੰ।
ਤੇ ਮੈਂ ਕਿਹਾ ਜੀ ਹੋਰ ਕੀ ਚਾਹੀਦਾ ਫਿਰ, ਅਸੀਂ ਬਾਹਰ ਕਿਤੇ ਲੱਭਦੇ ਸੀਗੇ।
ਹਾਂ।
ਉਹ ਕਮਰਾ ਵੀ ਕਿਰਾਏ ਤੇ ਖਾਲੀ ਕਰਾਇਆ, ਫਿਰ ਉਹ ਰੰਗ ਰੋਗਨ ਕਰਾ ਕੇ ਕਾਰਟੂਨ ਵਗੈਰਾ ਵੀ ਛਪਵਾਏ, ਸਾਰਾ ਮਤਲਬ ਇੱਕ ਮਾਹੌਲ ਬਣਾਇਆ ਬੱਚਿਆਂ ਜੈਸਾ।
ਹੂੰ
ਪਿਤਾ ਜੀ ਨੇ ਫਿਰ ਉਹ ਜਗ੍ਹਾ ਸਾਰੀ ਇਸੇ ਲੇਖੇ ਹੀ ਲਾਤੀ।
ਹੂੰ
ਫਿਰ ਥੋੜ੍ਹੀ ਥੋੜ੍ਹੀ ਨਾਲ ਅੱਗੇ ਵਾਲੀ ਬਾਅਦ ਚ ਖਰੀਦੀ ਅਸੀਂ।
ਠੀਕ ਹੈ
ਹੂੰ
ਸੋ 6 ਬੱਚਿਆਂ ਤੋਂ ਹੀ ਨਰਸਰੀ ਕਲਾਸ ਸ਼ੁਰੂ ਹੋਈ ਜੀ। ਹੌਲੀ ਹੌਲੀ ਫਿਰ ਉਹ 6 ਬੱਚਿਆਂ ਤੋਂ ਅੱਗੇ ਨਰਸਰੀ ਤੋਂ LKG ਚ ਗਏ, ਹੋਰ ਨਵੇਂ ਆਉਂਦੇ ਗਏ।
ਹੂੰ।
ਤੇ ਅੱਜ ਦੀ ਤਾਰੀਖ ਦੇ ਵਿੱਚ 200 ਦੇ ਕਰੀਬ ਬੱਚੇ ਪੜ੍ਹ ਰਹੇ ਨੇ ਜੀ।
ਵਾਹਿਗੁਰੂ,
8ਵੀਂ ਤੱਕ ਇਹ ਸਕੂਲ ਚੱਲ ਰਿਹਾ ਔਰ 1 ਰੁਪਈਆ ਵੀ ਕਿਸੇ ਤੋਂ ਫੀਸ ਨਹੀਂ ਲਈ ਜਾਂਦੀ, ਟੋਟਲੀ ਫ੍ਰੀ ਆਫ ਕੋਸਟ ਬੱਚਿਆਂ ਨੂੰ CBSE ਦੀ ਪੜ੍ਹਾਈ, ਗੁਰਮਤਿ ਦੀ ਪੜ੍ਹਾਈ ਇਹ ਕਰਵਾਈ ਜਾਂਦੀ ਹੈ ਜੀ।
ਧੰਨ। ਹੂੰ।
ਨਾਲ ਗੁਰੂ ਵਾਲੇ ਵੀ ਬਣਾਇਆ ਜਾਂਦਾ, ਕਿਉਂਕਿ ਪੜ੍ਹਾਈਆਂ ਤਾਂ ਚਲੋ ਬਾਹਰੋਂ ਵੀ ਮਿਲ ਜਾਣਗੀਆਂ, ਪਰ ਜਿਹੜਾ ਗੁਰਬਾਣੀ ਦਾ ਗਿਆਨ ਹੈ ਉਹ ਬਾਹਰੋਂ ਨਹੀਂ, ਹਰ ਕਿਥੋਂ ਨਹੀਂ ਮਿਲਣਾ।
ਸ਼ੁਕਰ ਹੈ ਜੀ, ਬਹੁਤ ਵਧੀਆ। ਹੂੰ ਹੂੰ। ਜੀ ਜੀ।
ਤੇ ਚੰਗੇ ਇਨਸਾਨ ਸਾਨੂੰ ਅਧਿਆਤਮਕ ਗਿਆਨ ਨੇ ਹੀ ਬਣਾਉਣਾ ਹੈ।
ਬਿਲਕੁਲ ਸੱਚ।
ਬਹੁਤੀਆਂ ਪੜ੍ਹਾਈਆਂ ਕਰਨ ਵਾਲੇ ਅਕਸਰ ਇਨਸਾਨ ਬਣਨ ਦੀ ਥਾਂ ਤੇ ਸ਼ੈਤਾਨ ਬਣ ਜਾਂਦੇ ਨੇ।
ਸ਼ੈਤਾਨ।
ਹੂੰ
ਹੁਣ ਜਿਹੜੇ ਬੰਦੇ ਘਰ ਬੈਠੇ ਸਾਡਾ ਬੈਂਕ ਅਕਾਊਂਟ ਖਾਲੀ ਕਰ ਸਕਦੇ ਨੇ, ਉਹ ਅਨਪੜ੍ਹ ਬੰਦੇ ਨਹੀਂ ਕਰ ਸਕਦੇ।
ਨਹੀਂ ਕਰ।
ਅਨਪੜ੍ਹ ਬੰਦਾ ਕੀ ਕਰੂਗਾ? ਗੁਰੂ ਘਰ ਤੋਂ ਬਾਹਰੋਂ ਜੁੱਤੀਆਂ ਚੱਕ ਕੇ ਲੈ ਜਾਏਗਾ, ਕਿਸੇ ਦਾ ਪਰਸ ਖੋਹ ਕੇ ਲੈ ਜਾਏਗਾ, ਇੰਨਾ ਕੀ ਕ੍ਰਾਈਮ ਕਰ ਸਕਦਾ।
ਬਿਲਕੁਲ। ਪਾਸਪੋਰਟ ਕੇ ਲਈ ਇੰਨਾ ਕੀ ਕਰਾਂਗੇ।
ਪਰ ਜਿਨ੍ਹਾਂ ਨੇ ਜ਼ਿਆਦੀਆਂ ਪੜ੍ਹਾਈਆਂ ਕਰ ਲਈਆਂ ਨਾ, ਉਹ ਫਿਰ ਬਹੁਤ ਇਨਸਾਨ ਬਣਨ ਦੀ ਥਾਂ ਸ਼ੈਤਾਨ ਬਣਦੇ, ਵੱਡੇ ਵੱਡੇ ਜਹਾਜ਼ ਹਾਈਜੈਕ ਕਰ ਲੈਂਦੇ ਨੇ।
ਹਾਂਜੀ, ਸਹੀ ਹੈ।
ਇਹ ਪੜ੍ਹੇ ਲਿਖੇ ਬੰਦਿਆਂ ਦੇ ਕੰਮ ਨੇ। ਪਰ ਜਦੋਂ ਪੜ੍ਹਾਈ ਦੇ ਨਾਲ ਨਾਲ ਅਸੀਂ ਅਧਿਆਤਮਕ ਗਿਆਨ, ਗੁਰਬਾਣੀ ਦਾ ਗਿਆਨ ਵੀ ਲੈਂਦੇ ਹਾਂ, ਤਾਂ ਫਿਰ ਇਹੋ ਜਿਹੇ ਗੁਰਸਿੱਖ ਸਾਨੂੰ ਮਿਲਦੇ ਨੇ ਜਿਹੜੇ ਵੱਡੀਆਂ ਪੋਸਟਾਂ ਤੇ ਬਹਿ ਕੇ ਵੀ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਾਰਜ ਕਰਦੇ ਨੇ। ਚੰਗੇ ਇਨਸਾਨ ਸਾਨੂੰ ਉਸ ਅਧਿਆਤਮਕ ਗਿਆਨ ਨੇ ਬਣਾਉਣਾ ਹੈ। ਤੇ ਉਹ ਮੈਂ ਸਾਖਸ਼ਾਤ ਇੱਕ ਤੁਹਾਡੇ ਸਾਹਮਣੇ ਮਹਾਰਾਜ ਦੀ ਬਖਸ਼ਿਸ਼ ਹੋਈ ਹੈ।
ਨਹੀਂ ਨਹੀਂ, ਵਾਹਿਗੁਰੂ ਮਹਾਰਾਜ ਜੀ ਸਭ
ਇਸ ਵੀਰ ਦੇ ਸਾਨੂੰ ਜਦੋਂ ਦਰਸ਼ਨ ਹੋਏ ਪਹਿਲੀ ਵਾਰ, ਬੜੀ ਖੁਸ਼ੀ ਹੋਈ।
ਇਹਦਾ ਸਭ ਗੁਣ ਤੇਰੇ ਜੀ, ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਗੁਣ ਸਾਰੇ ਮਹਾਰਾਜ ਦੇ ਆ।
ਤੇ ਸੋ ਮਹਾਰਾਜ ਦੇ ਅੱਗੇ ਇਹੀ ਅਰਦਾਸ ਹੈ ਵੀ ਇਹਨਾਂ ਨੂੰ ਪਰਮਾਤਮਾ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਬਖਸ਼ੇ, ਆਪਣੇ ਚਰਨਾਂ ਨਾਲ ਜੋੜ ਕੇ ਰੱਖੇ।
ਧੰਨਵਾਦ ਤੁਹਾਡਾ। ਸਾਡੀ ਵੀ ਅਰਦਾਸ ਹੈ ਵੀ ਤੁਹਾਡੀ ਸੰਸਥਾ ਚਲੋ ਐਂ ਚੜ੍ਹਦੀ ਕਲਾ ਨਾਲ ਚੱਲਦੀ ਰਹੇ, ਬੱਚਿਆਂ ਨੂੰ ਤੁਸੀਂ ਸਿੱਖਿਆ ਦਾ ਜਿਹੜਾ ਪ੍ਰਸਾਰ ਤੇ ਹਨਾ ਗਿਆਨ ਵੰਡਦੇ ਰਹੋ ਸਦਾ ਹੀ।
ਤੇ ਹੁਣ ਜਿਹੜਾ ਜਗ੍ਹਾ ਲੈਣ ਦਾ ਪ੍ਰੋਸੀਜਰ ਭਾਜੀ, ਸਾਡਾ ਨਾ 8ਵੀਂ ਤੱਕ ਸਕੂਲ ਹੈ, ਤੇ ਜਿਹੜੇ ਬੱਚੇ 8ਵੀਂ ਹੋਏ ਨਾ, ਅਸੀਂ ਉਹਨਾਂ ਨੂੰ ਕਹਿਤਾ ਵੀ ਬੇਟਾ ਤੁਸੀਂ ਨਾ ਹੁਣ ਆਪਣਾ ਅਗਲਾ ਸਕੂਲ ਦੇਖ ਲਓ, ਆਪਣੇ ਕੋਲ ਹੋਰ ਜਗ੍ਹਾ ਨਹੀਂ ਹੈ, ਤੇ ਇੰਨੀ ਕੁ ਥਾਂ ਸਾਡੇ ਕੋਲ ਜਿੰਨੀ ਕੁ ਹੈਗੀ ਸੀ 8ਵੀਂ ਤੱਕ ਤੁਸੀਂ ਪੜ੍ਹੇ ਹੋ, ਤੇ ਤੁਸੀਂ ਆਪਣੇ ਅਗਲੇ ਸਕੂਲ ਦੀ ਤਿਆਰੀ ਹੁਣ ਕਰ ਲੈਣਾ ਵੀ ਅੱਗੇ 9ਵੀਂ 'ਚ ਕਿੱਥੇ ਲੱਗਣਾ।
ਠੀਕ
ਉਹ ਅਸੈਂਬਲੀ 'ਚ ਅਸੀਂ ਬੋਲਤਾ ਜੀ।
ਅੱਛਾ। ਹਾਂ
ਘੰਟੇ ਡੇਢ ਬਾਅਦ ਹੀ 8ਵੀਂ ਕਲਾਸ ਦੇ ਸਾਰੇ ਬੱਚੇ ਇੱਥੇ ਆਫਿਸ 'ਚ ਆ ਗਏ। ਮੈਂ ਵੀ ਬੈਠਾ, ਬ੍ਰਦਰ ਵੀ ਬੈਠੇ।
ਹਾਂ।
ਕਹਿੰਦੇ ਸਰ ਤੁਸੀਂ ਕੀ ਕਹਿ ਰਹੇ ਸੀਗੇ ਸਵੇਰੇ, ਤੁਸੀਂ ਕੀ ਕਹਿ ਰਹੇ, ਸਾਨੂੰ ਸਮਝ ਨਹੀਂ ਆਇਆ।
ਅੱਛਾ। ਹਾਂ ਹਾਂ।
ਤੇ ਅਸੀਂ ਕਿਹਾ ਵੀ ਬੇਟਾ ਤੁਹਾਨੂੰ ਹੁਣ ਇਹ ਸਕੂਲ ਛੱਡਣਾ ਪਏਗਾ, ਵੀ ਆਪਣੇ ਕੋਲ ਹੋਰ ਜਗ੍ਹਾ ਨਹੀਂ ਹੈ 9ਵੀਂ ਕਲਾਸ ਵਾਸਤੇ।
ਅੱਛਾ।
ਤੇ ਕਹਿੰਦੇ ਸਰ ਜੀ ਅਸੀਂ ਨਹੀਂ ਸਕੂਲ ਛੱਡਣਾ, ਅਸੀਂ ਇੱਥੇ ਹੀ ਪੜ੍ਹਨਾ।
ਹੂੰ ਹੂੰ
ਤੇ ਇੰਨੀ ਗੱਲ ਬੱਚਿਆਂ ਨੇ ਕੀਤੀ ਤੇ ਬ੍ਰਦਰ ਮੇਰੇ ਉੱਠ ਕੇ ਨਾ ਬੱਚਿਆਂ ਦੇ ਕੋਲ ਚਲੇ ਗਏ ਇੱਥੋਂ, ਵੀ ਕੋਲ ਜਾ ਕੇ ਸਮਝਾਉਣ ਲੱਗੇ।
ਹੂੰ ਹੂੰ।
ਬਸ ਐਂ ਜੱਫਾ ਮਾਰ ਕੇ ਜੀ ਸਾਰੇ ਰੋਣ ਲੱਗ ਪਏ ਬੱਚੇ, ਸਾਨੂੰ ਵੀ ਰਵਾਤਾ ਉਹਨਾਂ ਨੇ।
ਵਾਹਿਗੁਰੂ। ਅੱਛਾ ਜੀ, ਸਾਰੇ ਭਾਵੁਕ ਹੋ ਗਏ ਹੈ।
ਤੇ ਰੋਂਦੇ ਰੋਂਦੇ ਕਹਿ ਰਹੇ ਸਰ ਸਾਨੂੰ ਕੋਠੇ ਤੇ ਬਿਠਾ ਦਿਓ, ਸਾਨੂੰ ਬਾਹਰ ਬਿਠਾ ਦਿਓ, ਅਸੀਂ ਇਹ ਸਕੂਲ ਨਹੀਂ ਛੱਡਣਾ, ਅਸੀਂ ਇੱਥੇ ਹੀ ਪੜ੍ਹਨਾ, 10ਵੀਂ ਤੱਕ ਇੱਥੇ ਹੀ ਪੜ੍ਹਨਾ ਸੀ।
ਓਹੋ। ਹੂੰ ਹੂੰ। ਅੱਛਾ, ਵਾਹ ਜੀ ਵਾਹ।
ਤੇ ਮੈਂ ਕਿਹਾ ਸਾਡੇ ਕੋਲ ਬੇਟਾ ਜਗ੍ਹਾ ਹੀ ਨਹੀਂ ਹੈ, ਫਿਰ ਕਰੀਏ ਕੀ?
ਹਾਂ ਹਾਂ ਹਾਂ।
ਤੇ ਕਹਿੰਦੇ ਸਰ ਮਹਾਰਾਜ ਆਪੇ ਕਰਨਗੇ, ਪਰ ਅਸੀਂ ਇਹ ਸਕੂਲ ਨਹੀਂ ਛੱਡਣਾ।
ਅੱਛਾ।
ਫਿਰ ਅਸੀਂ ਉਹਨਾਂ ਨੂੰ ਕਿਹਾ ਫਿਰ ਅਰਦਾਸ ਕਰੋ ਮਹਾਰਾਜ ਕਿਰਪਾ ਕਰਨ ਵੀ ਕੋਈ ਜਗ੍ਹਾ ਸਾਨੂੰ ਮਿਲ ਜੇ।
ਹਾਂਜੀ ਹਾਂ। ਹਾਂ ਹਾਂ
ਤੇ ਨਾਲ ਹੀ 400 ਗਜ ਦਾ ਪਲਾਟ ਤੇ 32 ਲੱਖ ਰੁਪਈਆ ਉਹ ਮੰਗਦੇ ਸੀ। ਸਾਡੀ ਤੇ ਮਤਲਬ ਸੋਚ ਹੀ ਨਹੀਂ ਸੀ ਵੀ ਇੰਨਾ ਪੈਸਾ ਅਸੀਂ ਕਿੱਥੋਂ ਦਿਆਂਗੇ।
ਹਾਂ ਹਾਂ।
ਤੇ ਕਿਹਾ ਬੜੀ ਵਾਰੀ ਇਹਨਾਂ ਨੇ ਵੀ ਪਲਾਟ ਖਰੀਦ ਲਓ, ਤੇ ਅਸੀਂ ਕਿਹਾ ਸਾਡਾ ਇੰਨਾ ਬਜਟ ਨਹੀਂ ਹੈ, ਅਸੀਂ ਤਾਂ 10-10 ਰੁਪਈਏ ਇਕੱਠੇ ਕਰਦੇ ਹਾਂ ਤੇ ਸਟਾਫ ਦੀਆਂ ਤਨਖਾਹਾਂ ਦਈਦਾ, 300 ਰੁਪਏ ਮਹੀਨਾ ਦਸਵੰਧ ਰੱਖਿਆ ਹੋਇਆ ਜਿਹਦੇ ਨਾਲ ਸੰਗਤਾਂ ਦਿੰਦੀਆਂ ਨੇ ਤੇ ਉਹ ਤਨਖਾਹਾਂ ਟੀਚਰਾਂ ਦੀ ਦਈਦਾ।
ਹੂੰ ਹੂੰ। ਜੀ ਜੀ। ਹਾਂਜੀ। ਜੀ।
ਬੱਚਿਆਂ ਨੇ ਅਰਦਾਸ ਕਰਨੀ ਸ਼ੁਰੂ ਕੀਤੀ ਰੋਜ਼ਾਨਾ ਅਸੈਂਬਲੀ ਦੇ ਵਿੱਚ, ਤੇ ਥੋੜੇ ਦਿਨਾਂ ਬਾਅਦ ਹੀ ਸਾਨੂੰ ਖਬਰ ਮਿਲ ਗਈ ਵੀ ਤੁਹਾਡੇ ਨਾਲ ਦਾ ਲੱਗਦਾ ਕੋਰਨਰ ਦਾ 60 ਗਜ਼ ਦਾ ਪਲਾਟ ਵਿਕ ਗਿਆ ਇਸੇ ਪਲਾਟ ਦੇ ਵਿੱਚੋਂ।
ਅੱਛਾ ਜੀ। ਅੱਛਾ ਜੀ। ਅੱਛਾ।
ਤੇ ਫਿਰ ਜੀ ਉਹਨਾਂ ਨੇ ਸਾਨੂੰ ਨਕਸ਼ਾ ਵੀ ਦਿਖਾਇਆ ਵੀ ਅਸੀਂ 60-60 ਗਜ ਦੇ ਪਲਾਟ 10 ਫੁੱਟ ਦੀ ਗਲੀ ਕੱਢ ਕੇ ਵਿੱਚੋਂ ਵੇਚਣੇ ਸ਼ੁਰੂ ਕਰਤੇ। ਫਿਰ ਅਸੀਂ ਕਿਹਾ ਵੀ ਯਾਰ ਇਹ ਤਾਂ ਲੋ ਚੱਲ ਲੋ ਜੀ, ਵੀ ਇਹ ਤਾਂ ਕੰਮ ਖਰਾਬ ਹੋ ਰਿਹਾ, ਵੀ ਜਗ੍ਹਾ ਨਿਕਲ ਗਈ ਇੱਥੋਂ
ਅੱਛਾ, ਇਹਦੇ ਵਿੱਚੋਂ। ਧੰਨਵਾਦ, thank you. ਭਾਈ ਸਾਹਿਬ ਜੀ।
ਹਾਂਜੀ।
ਤਾਂ ਫੇਰ ਬਣੂਗਾ ਕੀ, ਫਿਰ ਤਾਂ ਮਿਲਣੀ ਨਹੀਂ ਜਗ੍ਹਾ। ਦੇਖੋ ਅਰਦਾਸ ਦੇ ਵਿੱਚ ਕਿੰਨੀ ਤਾਕਤ ਹੈ।
ਅੱਛਾ ਜੀ।
ਫਿਰ ਮੈਂ ਕਿਹਾ ਵੀ ਬ੍ਰਦਰ ਨੂੰ, ਮੈਂ ਕਿਹਾ ਵੀ ਭਰਾਵਾ ਹੁਣ ਆਪਾਂ ਨੂੰ ਔਖਾ ਹੋਵੇ ਸੌਖਾ ਹੋਵੇ, ਹੁਣ ਆਪਾਂ ਹੰਬਲਾ ਮਾਰ ਲਈਏ, ਜੇ ਨਿਕਲ ਗਈ ਇੱਥੋਂ ਫਿਰ ਹੋਰ ਨਹੀਂ ਕਿਤੇ ਮਿਲਣੀ ਜਗ੍ਹਾ।
ਹੂੰ ਜੀ।
ਫਿਰ ਅਸੀਂ ਉਹ ਪਹਿਲਾਂ ਤਾਂ ਪਲਾਟ ਜਿਹਨੇ ਖਰੀਦਿਆ ਉਹਨੂੰ ਬੁਲਾਇਆ ਸੀ, ਉਹਦਾ ਬੱਚਾ ਸਾਡੇ ਸਕੂਲ ਹੀ ਪੜ੍ਹਦਾ ਸੀ।
ਅੱਛਾ, ਕੁਦਰਤੀ ਉਹ ਜਿਹਨੇ ਉਹਦਾ ਵੀ ਬੱਚਾ ਤੁਹਾਡੇ ਸਕੂਲ ਪੜ੍ਹਦਾ ਸੀ?
ਹਾਂ, ਅਸੀਂ ਉੱਥੇ ਹੀ ਪੜ੍ਹਦੇ ਸੀਗੇ ਤੇ ਉਹਦੇ ਪਿਤਾ ਨੇ ਲੈ ਕੇ ਦਿੱਤੀ, ਉਹ ਵਿਡੋ ਲੇਡੀ ਹੈ, ਪਿਤਾ ਨੇ ਲੈ ਕੇ ਦਿੱਤੀ ਜਗ੍ਹਾ 60 ਗਜ ਦੀ।
ਅੱਛਾ ਅੱਛਾ। ਹਾਂ ਹਾਂ ਹਾਂ।
ਤੇ ਉਹਨੂੰ ਬੇਨਤੀ ਕੀਤੀ ਵੀ ਭੈਣੇ ਤੂੰ ਐ ਕਰ, ਪਰਲਾ ਕੋਰਨਰ ਲੈ ਲੈ, ਬਾਕੀ ਪਲਾਟ ਸਾਨੂੰ ਦੇ ਦੇ।
ਹੂੰ
470 ਗਜ ਸੀ ਸਾਰਾ।
ਹੂੰ
ਤੇ ਕਹਿੰਦੀ ਸਰ ਜੇ ਤਾਂ ਤੁਸੀਂ ਲੈਣਾ ਫਿਰ ਤਾਂ ਮੈਂ ਦੇ ਦਿੰਦੀ, ਜੇ ਕਿਸੇ ਨੂੰ ਦਵਾਣੀ ਹੈ ਜਗ੍ਹਾ ਫਿਰ ਨਹੀਂ ਮੈਂ ਦਿੰਦੀ।
ਹੂੰ
ਕਹਿੰਦੀ ਆਪਾਂ ਸਕੂਲ ਵਾਸਤੇ ਸਾਰੇ ਹੀ ਪਲਾਟ ਖਰੀਦਾਂਗੇ, ਵੀ ਤੁਸੀਂ ਪਰਲਾ ਕੋਨਾ ਲੈ ਲਓ, ਇੱਧਰ ਸਾਡੇ ਨਾਲ ਲੱਗਦੀ ਜਗ੍ਹਾ ਖੁੱਲ ਜੇ।
ਹੂੰ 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 ਹੂੰ
ਫਿਰ ਉਹ ਮੰਨ ਗਈ ਜੀ, ਉਹਨੂੰ ਪਰਲਾ ਕੋਨਾ ਅਸੀਂ ਦਿੱਤਾ, ਉਹਦੀ ਰਜਿਸਟਰੀ ਉਹਦੀ ਹੋ ਗਈ। ਬਾਕੀ 400 ਗਜ ਦਾ ਰਹਿ ਗਿਆ ਪਿੱਛੇ, ਉਹਦਾ ਫਿਰ ਅਸੀਂ ਲੱਖ ਰੁਪਈਆ ਬਿਆਨਾ ਕਰਤਾ ਪਰਿਵਾਰ ਨੂੰ।
ਹੂੰ
ਤੇ ਮੈਂ ਕਿਹਾ ਸਾਨੂੰ 6 ਮਹੀਨੇ ਦਾ ਟਾਈਮ ਦਿਓ ਤੇ ਅਸੀਂ ਮਾਇਆ ਇਕੱਠੀ ਕਰਨੀ ਹੈ ਤੇ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਫਿਰ ਆਪਾਂ ਸਾਰੇ ਪਲਾਟ ਲੈ ਲਾਂਗੇ, ਵੀ ਤੁਸੀਂ ਇਕੱਲਾ ਇਕੱਲਾ ਵੇਚਣਾ ਹੀ ਹੈ ਤੇ ਸਾਰੇ ਸਾਨੂੰ ਦੇ ਦਿਓ।
ਹੂੰ। ਅੱਛਾ
8000 ਰੁਪਏ ਗਜ ਨੂੰ ਫਿਰ ਉਹਨਾਂ ਨੇ ਮੰਨ ਗਏ ਜੀ, 6 ਮਹੀਨੇ ਦਾ ਟਾਈਮ ਦਿੱਤਾ।
ਅੱਛਾ।
ਫਿਰ ਅਸੀਂ ਸੰਗਤਾਂ ਨੂੰ 2-2 ਗਜ ਦੀ ਬੇਨਤੀ ਲਾਈ ਵੀ 8000 ਰੁਪਏ ਗਜ ਦੀ ਸੇਵਾ, ਵੀ 1-1 2-2 ਗਜ ਦੀ ਜਿੰਨੀ ਵੀ ਕੋਈ ਚਲੋ ਕਰ ਸਕਦਾ, ਕਿਉਂਕਿ ਕੀਰਤਨ ਕਰਦੇ ਹਾਂ ਅਸੀਂ, ਕੀਰਤਨ ਦੌਰਾਨ ਸੰਗਤ ਨੂੰ ਦੱਸੀ ਜਾਈਦਾ ਸੀਗਾ।
ਹੂੰ। ਹਾਂ, ਚਲੋ ਜਿੰਨਾ ਜਿੰਨਾ ਕਿਸੇ ਦੀ ਕੋਈ ਸ਼ਰਧਾ ਸੀ ਜਿੰਨੀ ਹੈ ਨਾ ਬਿਰਤ ਅਨੁਸਾਰ। ਹਾਂ, ਉਹਨਾਂ ਨੂੰ
ਤੇ ਮਹਾਰਾਜ ਦੀ ਕਿਰਪਾ ਨਾਲ,
ਕੀਰਤਨ ਬਹੁਤ ਸੋਹਣਾ। bhai ravinder singh raj ਇਹਨਾਂ ਦਾ ਨਾਮ ਹੈ ਜੀ। ਤੁਸੀਂ ਅਕਸਰ ਕਈ ਵਾਰ ਸਮਾਗਮ ਹੋਊਗਾ ਉੱਥੇ ਇਹਨਾਂ ਦਾ ਕਈ ਵਾਰ ਸੁਣੋਗੇ ਨਾਮ।
ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਸਾਡੇ ਕੋਲ ਤਕਰੀਬਨ 15-16 ਲੱਖ ਇਕੱਠਾ ਹੋਇਆ।
ਅੱਛਾ,
ਬਾਕੀ ਅਸੀਂ ਲੋਨ ਕਰਾ ਲਿਆ ਤੇ ਉਹ ਲੋਨ ਇਸੇ ਵਾਸਤੇ,
ਅੱਜ ਕੁਦਰਤੀ ਅੱਜ ਸਬੱਬ ਐ ਬਣਿਆ ਵੀ ਅੱਜ ਕੁਦਰਤੀ ਲੋਨ ਕਰਾਉਣ ਆਏ ਹੋਏ ਸੀ। ਅੱਜ ਲੋਨ ਦੀ ਰਜਿਸਟਰੀ ਹੁੰਦੀ ਨਾ, ਉਹ ਕਰਾਉਣ ਆਏ ਸੀ।
ਤੇ ਲੋਨ ਦੀ ਰਜਿਸਟਰੀ ਵੀ ਹੁੰਦੀ ਹੈ ਨਾ, ਫਿਰ
ਕੁਦਰਤੀ ਆਏ ਤੇ ਚਲੋ ਮੈਂ ਕਿਹਾ ਚੱਲ ਵੀ ਇੱਧਰ ਹਨਾ ਬੇਨਤੀ ਕਰ ਦਿੰਦੇ ਤਾਂ।
ਉਹ ਲੋਨ ਅਸੀਂ ਇਸੇ ਵਾਸਤੇ ਮਤਲਬ ਤਕਰੀਬਨ 20 ਲੱਖ ਰੁਪਏ ਦਾ ਲੋਨ ਅਸੀਂ ਫਿਰ ਕੀਤਾ ਕਰਵਾਇਆ ਹੈਗਾ।
ਹੂੰ ਹੂੰ।
ਉਹ ਮਹਾਰਾਜ ਦੀ ਕਿਰਪਾ ਨਾਲ ਅੱਜ ਹੁਣ ਫਾਈਨਲ ਹੋਇਆ ਤੇ 1-2 ਦਿਨ ਤੱਕ ਉਹ ਪੇਮੈਂਟ ਆਊਗੀ ਤੇ ਉਸ ਤੋਂ ਬਾਅਦ ਨਾਲ ਹੀ ਫਿਰ ਅਸੀਂ, ਤੇ ਸਾਡੀ ਅਰਦਾਸ ਸੀ, ਬੱਚਿਆਂ ਦਾ ਵੀ ਸ਼ੌਂਕ ਸੀ ਵੀ ਦੀਵਾਲੀ ਅਸੀਂ ਨਵੇਂ ਪਲਾਟ 'ਚ ਹੀ ਮਨਾਉਣੀ।
ਅੱਛਾ, ਵਾਹ, ਚਲੋ ਵਾਹਿਗੁਰੂ,
ਤੇ ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੀਆਂ ਸੰਗਤਾਂ ਦੀਆਂ ਅਸੀਸਾਂ, ਤੁਹਾਡਾ ਸਾਥ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਲੱਗੇ ਆ ਜੀ ਕਰਨ।
ਚਲੋ ਵਾਹਿਗੁਰੂ ਕਿਰਪਾ ਕਰ,
ਇਹੋ ਜਿਹੇ ਵੀਰ ਦੇ ਨਾਲ ਸਾਡੇ ਜੁੜ ਗਏ ਫਿਰ ਤਾਂ ਹੋਰ ਚੜ੍ਹਦੀ ਕਲਾ ਹੋ ਜਾਣੀ।
ਮਹਾਰਾਜ ਆਪ ਹੀ ਕਿਰਪਾ ਕਰਨ ਵਾਲੇ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਾਰਿਆਂ ਦਾ ਸਤਿਕਾਰ ਕੀਤਾ ਜੀ।
ਤੁਹਾਡਾ ਧੰਨਵਾਦ ਜੀ ਸਾਰਿਆਂ ਦਾ, ਜੀ ਆਇਆਂ ਨੂੰ ਜੀ ਤੁਹਾਨੂੰ ਸਾਰਿਆਂ ਨੂੰ, ਅਸੀਂ ਉਚੇਚੇ ਤੌਰ ਤੇ ਅੱਜ ਆਏ ਹਾਂ।
ਤੇ ਅਸੀਂ ਵੀ ਚਲੋ ਮੈਂ ਵੀ ਕਰਿਆ ਕਰਾਂਗਾ ਅਪੀਲ, ਸੰਗਤ ਨੂੰ ਬੇਨਤੀ ਕਰਿਆ ਕਰਾਂਗੇ ਸਹਿਯੋਗ ਤੁਹਾਡਾ ਕਰਨਾ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਸੋ ਸੰਗਤ ਜੀ, ਆਪ ਜੀ ਨੇ ਗੱਲਾਂ ਬਾਤਾਂ ਸੁਣੀਆਂ ਤੇ ਬੜਾ ਮਨ ਸੀਗਾ ਭਾਈ ਸਾਹਿਬ ਨਾਲ, ਤੇ ਮੈਂ ਬੇਨਤੀ ਕਰਾਂਗਾ ਆਪਣੇ ਬਾਰੇ ਥੋੜਾ ਜਿਹਾ ਦੱਸ ਦਿਓ ਜੇ ਕਿਸੇ ਨੂੰ ਕੋਈ ਲੋੜ ਹੋਵੇ ਤਾਂ ਤੁਹਾਨੂੰ ਮਿਲ ਸਕਣ।
ਹਾਂਜੀ, ਮੈਂ ਚਰਨਪ੍ਰੀਤ ਸਿੰਘ ਜੀ, naib taseeldar, ਇਸ ਵਕਤ ਜੁਆਇੰਟ ਸਬ ਰਜਿਸਟਰ ਪਟਿਆਲਾ ਵਜੋਂ ਪੋਸਟਡ ਹੈ। ਮਿੰਨੀ ਸੈਕਟਰੀ ਸਾਡਾ ਦਫ਼ਤਰ ਹੈ ਤੇ ਖਾਸ ਕਰਕੇ ਜਿਹੜੀਆਂ ਰਜਿਸਟ੍ਰੇਸ਼ਨ ਵਗੈਰਾ ਦਾ ਕੰਮ ਸਾਡੇ ਕੋਲੇ ਹੁੰਦਾ ਹੈ।
ਤੇ ਸੰਗਤ ਨੂੰ ਇਹ ਬਸ ਇਹੀ ਬੇਨਤੀ ਹੈ ਵੀ ਮੈਂ ਬਿਲਕੁਲ ਹਨਾ ਬਿਨਾਂ ਕਿਸੇ rishwat ਤੋਂ ਕੰਮ ਕਰਦਾ, ਕਿਸੇ ਤੋਂ ਵੀ ਮਿਸਗਾਈਡ ਹੋਣ ਦੀ ਲੋੜ ਨਹੀਂ। ਜੇ ਤੁਹਾਨੂੰ ਕੋਈ ਵੀ ਬੰਦਾ ਬਾਹਰ ਕੋਈ ਦੁਕਾਨਾਂ ਵਾਲੇ ਜਾਂ ਕੋਈ ਡੀਲਰ, ਪ੍ਰਾਪਰਟੀ ਡੀਲਰ ਜਾਂ ਕੋਈ ਹਨਾ ਕੋਈ ਹੋਰ ਏਜੰਟ ਕੋਈ ਵੀ ਤੁਹਾਨੂੰ ਆਖੇ ਵੀ ਇੰਨੇ ਪੈਸੇ ਲੈ ਕੇ ਕੰਮ ਹੋਊਗਾ, ਤਾਂ ਬਿਲਕੁਲ rishwat ਦੇਣ ਦੀ ਲੋੜ ਨਹੀਂ। ਤੁਹਾਡਾ ਕੰਮ ਬਿਨਾਂ ਕਿਸੇ rishwat ਤੋਂ ਹਨਾ ਫ੍ਰੀ ਹੁੰਦਾ। ਹਾਂ, ਇਹ ਬੇਨਤੀ ਜ਼ਰੂਰ ਹੈ ਕਿ ਚਲੋ ਜਿਹੜੀਆਂ ਕੋਈ ਸੰਸਥਾਵਾਂ ਚੰਗੇ ਕੰਮ ਕਰ ਰਹੀਆਂ ਨੇ ਹਨਾ, ਕੋਈ ਗਊਸ਼ਾਲਾਵਾਂ ਵਾਲੇ ਹੈ, ਕੋਈ ਜ਼ਖਮੀ ਪਸ਼ੂਆਂ ਦੀ ਸੇਵਾ ਕਰਦੇ ਹੈ, ਕੋਈ ਜਿਵੇਂ ਇਹਨਾਂ ਦੀ ਸੰਸਥਾ ਆ ਵਿੱਦਿਆ ਦੇ ਵਿੱਚ ਹਨਾ ਸੇਵਾ ਕਰ ਰਹੇ, ਗਰੀਬ ਬੱਚਿਆਂ ਨੂੰ ਵੇਖੋ ਫ੍ਰੀ ਸਿੱਖਿਆ ਦੇਣੀ ਇੱਕ ਬਹੁਤ ਪੁੰਨ ਦਾ ਕੰਮ ਹੈ। ਇਹੋ ਜਿਹੀਆਂ ਸੰਸਥਾਵਾਂ ਦੀ ਮਦਦ ਤੁਸੀਂ ਕਰੋ, ਉਹ ਕੋਈ ਤੁਹਾਨੂੰ ਵੀ ਪੁੰਨ ਮਿਲੇਗਾ ਉਹਦਾ ਹਨਾ, ਤੇ ਉਹ ਕਿਸੇ ਭਲੇ ਲੇਖੇ ਲੱਗੂਗੀ। ਸੋ ਇਹੀ ਬੇਨਤੀ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ ਤੇ ਕੋਈ ਲੋੜਵੰਦ ਆ ਜਿਹੜਾ ਲਾਹਾ ਲੈ ਸਕੇ। ਭਾਈ ਸਾਹਿਬ ਨੂੰ ਜੇ ਕਿਸੇ ਨੇ ਮਿਲਣਾ ਤਾਂ ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।